ਪਹਿਲੀ ਗੱਲ ਤਾਂ ਇਹ ਹੈ ਪ੍ਰਦੀਪ ਜੀ ਵੀ ਜਿਹੜੀ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ।
ਹਾਂਜੀ।
ਤੇ ਜਿਸ ਕਰੂਰਤਾ ਦੇ ਨਾਲ ਉਹ ਮੁੰਡਾ ਕੁੱਟਿਆ ਗਿਆ, ਉਹ ਉਦੋਂ ਵੀ ਅਣਮਨੁੱਖੀ ਹੈ। ਜਿਹੜੀ ਉਹ ਘਟਨਾ ਵਾਪਰੀ ਹੈ, ਸਵਾਲ ਇਹ ਨਹੀਂ ਹੈਗਾ ਵੀ ਉਹ ਮੁੰਡਾ ਕੁੱਟਿਆ, ਸਵਾਲ ਇਹ ਹੈ ਵੀ ਜਿਹੜੇ ਮੁੰਡੇ ਦੇ ਛੁਰਾ ਵੱਜਿਆ ਉਹ ਅਪਰ ਕਲਾਸ ਚੋਂ ਹੈ।
ਹਾਂਜੀ।
ਤੇ ਜਿਹਨੇ ਮਾਰਿਆ ਉਹ ਲੋਅਰ ਕਲਾਸ ਚੋਂ ਹੈ।
ਹਾਂਜੀ।
ਤੇ ਜਿਸ ਢੰਗ ਦੇ ਨਾਲ ਉਹ ਮੁੰਡਾ ਕੁੱਟਿਆ ਗਿਆ,
ਹਾਂਜੀ।
ਚਾਹੀਦਾ ਇਹ ਸੀਗਾ ਵੀ ਜੇ ਉਹਨੇ ਕੋਈ ਦੋਸ਼ ਕੀਤਾ ਹੈ, ਪਹਿਲੀ ਗੱਲ ਉਹ ਸਮਗਲਰ ਨਹੀਂ ਹੈਗੇ, ਨਸ਼ੇੜੀ ਮਰੀਜ਼ ਨੇ, ਉਹਨੂੰ ਇਲਾਜ ਦੀ ਲੋੜ ਹੈਗੀ।
ਹਾਂਜੀ। ਅੱਛਾ ਜੀ।
ਨਸ਼ੇੜੀ ਕਿਵੇਂ ਬਣ ਗਏ, ਕਿਹਨੇ ਲਾਤੇ, ਅਸੀਂ ਇਹਦੀ ਬਜਾਏ ਸੋਚਣ ਦੀ ਬਜਾਏ ਇਸ ਗੱਲ ਤੇ ਪੈ ਗਏ ਵੀ ਅਸੀਂ ਸਮਾਜ ਸੁਧਾਰਾਂਗੇ। ਜਿਵੇਂ ਫਾਰ ਐਗਜ਼ਾਮਪਲ ਮਨਜੀਤ ਸਿੰਘ ਜਿਵੇਂ ਕੁੱਟ ਰਿਹਾ ਹੈ, ਪਰ ਉਹਦੀ ਮਾਨਸਿਕਤਾ ਜਿਹੜੀ ਉਹ ਜੱਟਵਾਦੀ।